ਰਣਜੀਤ ਸਾਗਰ ਡੈਮ ਦੇ ਵਿੱਚੋਂ ਸੱਤਰ ਹਜ਼ਾਰ ਕਿਊਸਿਕ ਪਾਣੀ ਰਾਵੀ ਦਰਿਆ ਵਿੱਚ ਛੱਡਣ ਤੋਂ ਬਾਅਦ ਜਿੱਥੇ ਪੂਰੇ ਇਲਾਕੇ ਦੇ ਵਿੱਚ ਜਿਹੜਾ ਆ ਉਹ ਲੋਕਾਂ ਨੂੰ ਸਤਰਕ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਨਦੀਆਂ ਨਾਲੇ ਤੋਂ ਦੂਰ ਰਹਿਣ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇਸ ਵੇਲੇ ਆਪਾਂ ਹਲਕਾ ਭੋਆ ਦੇ ਕੋਲੀਆਂ ਅੱਡੇ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਜਦੋਂ ਦਾ ਇਹ ਬਿਪਤਾ ਭਰੀ ਘੜੀ ਲੋਕਾਂ ਤੇ ਆਈ ਹੈ, ਲਗਾਤਾਰ ਲੋਕਾਂ ਦੇ ਵਿੱਚ ਬਣੇ ਹੋਏ ਨੇ। ਅੱਜ ਫਿਰ ਉਹਨਾਂ ਵੱਲੋਂ ਅੱਜ ਸਵੇਰ ਤੋਂ ਹੀ ਆਪਣੇ ਸਾਥੀਆਂ ਦੇ ਨਾਲ ਇਸ ਇਲਾਕੇ ਵਿੱਚ ਆ ਕੇ ਉਹਨਾਂ ਵੱਲੋਂ ਟੈਂਪਰੇਰੀ ਧੁੱਸੀ ਬੰਨ ਬਣਾਉਣ ਦੀ ਜਿਹੜੀ ਆ ਕਵਾਇਦ ਸ਼ੁਰੂ ਕੀਤੀ ਗਈ ਆ। ਆਪ ਉਹਨਾਂ ਵੱਲੋਂ ਬੋਰੀਆਂ ਭਰ ਕੇ ਮਿੱਟੀ ਜਿਹੜੀ ਆ ਉਹ ਇੱਥੇ ਪ- ਬੰਨ ਬਣਾਇਆ ਜਾ ਰਿਹਾ। ਲਗਭਗ ਛੇ ਸੌ ਤੋਂ ਹਜ਼ਾਰ ਕਾਰਜਕਰਤਾਵਾਂ ਦੇ ਨਾਲ ਉਹਨਾਂ ਵੱਲੋਂ ਇਹ ਕਵਾਇਦ ਜਿਹੜੀ ਸ਼ੁਰੂ ਕੀਤੀ ਗਈ ਆ। ਨਾਲ ਦੀ ਨਾਲ ਉਹਨਾਂ ਵੱਲੋਂ ਇਹ ਸੁਨੇਹਾ ਦਿੱਤਾ ਗਿਆ ਕਿ ਜਦੋਂ ਤੱਕ ਤੇ ਇਹ ਅੱਜ ਚਾਹੇ ਸ਼ਾਮ ਦੇ ਅੱਠ ਵੱਜ ਜਾਣ, ਪਰ ਇਹ ਜਿਹੜਾ ਬੰਨ ਹੈ ਉਹ ਬਣਾ ਕੇ ਦਿੱਤਾ ਜਾਵੇਗਾ ਤੇ ਲੋਕਾਂ ਨੂੰ ਜਿਹੜੀ ਰਾਹਤ ਦਿੱਤੀ ਜਾਵੇਗੀ। ਨਾਲ ਦੀ ਨਾਲ ਉਹਨਾਂ ਵੱਲੋਂ ਕੇਂਦਰ ਸਰਕਾਰ ਅੱਗੇ ਜਿਹੜਾ ਬਕਾਇਆ ਰਾਸ਼ੀ ਹੈ ਉਹਦੀ ਵੀ ਮੰਗ ਕੀਤੀ ਗਈ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਦੌਰਾਨ।
ਜਿਹੜਾ ਲੋਕਾਂ ਦਾ ਅਸਲ ਲੀਡਰ ਹੁੰਦਾ, ਉਹਦੀ ਖੁਰਾਕ ਹੀ ਲੋਕ ਹੁੰਦੇ ਆ। ਜਦੋਂ ਲੋਕ ਚੜ੍ਹਦੀ ਕਲਾ 'ਚ ਹੋਣ ਤਾਂ ਵੀ ਲੀਡਰ ਵਿੱਚ ਰਹਿਣਾ ਚਾਹੀਦਾ, ਜਦੋਂ ਲੋਕ ਔਖੀ ਹਾਲਤ 'ਚ ਹੋਣ ਤਾਂ ਵੀ ਲੀਡਰ ਵਿੱਚ ਰਹਿਣਾ ਚਾਹੀਦਾ। ਸੋ ਅ, ਮੈਂ ਇਹ ਸਮਝਦਾ ਵੀ ਜਿਹੜਾ ਰਾਵੀ ਨੇ ਵੱਡਾ ਸਾਡੇ ਤੇ ਅਟੈਕ ਕੀਤਾ, ਰਾਵੀ ਦੇ ਪਾਣੀ ਨੇ ਅਟੈਕ ਕੀਤਾ, ਉਸ ਪਾਣੀ ਦੇ ਅਟੈਕ ਨੇ ਸਾਡਾ ਕਾਫੀ ਨੁਕਸਾਨ ਕੀਤਾ ਔਰ ਉਸ ਨੁਕਸਾਨ ਦੀ ਭਰਪਾਈ ਜਿੱਥੇ ਪੰਜਾਬ ਸਰਕਾਰ ਨੇ ਕਰਨੀ, ਉੱਥੇ ਮੈਂ ਵੀ ਨਾਲ ਲੱਗਾ ਹੋਇਆ। ਪਰ ਅੱਜ ਉਸ ਨੁਕਸਾਨ ਦੀ ਇੱਕ ਕੜੀ ਜਿਹੜੀ ਹੈ, ਸਾਡਾ ਕੋਲੀਆਂ ਅੱਡਾ, ਜਿਸ ਅੱਡੇ ਨੂੰ ਕਾਫੀ ਵੱਡੀ ਪੱਧਰ ਤੇ ਅ, ਮਤਲਬ ਡੈਮੇਜ ਕੀਤਾ ਇਸ ਪਾਣੀ ਨੇ। ਔਰ ਅੱਜ ਸਾਡੀ ਅ, ਜਿਹੜੀ ਇੱਥੇ ਵੱਡੀ ਟੀਮ ਤੁਸੀਂ ਦੇਖ ਰਹੇ ਹੋ, ਆ ਪੀਲੀਆਂ ਸ਼ਰਟਾਂ ਵਾਲੇ ਮੁੰਡੇ, ਜਿਨ੍ਹਾਂ ਨੇ ਚਾਰ ਮਹੀਨੇ ਪਹਿਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਲੜਿਆ, ਪਿੰਡਾਂ ਦੇ ਲੋਕਾਂ ਨੂੰ ਅਵੇਅਰ ਕੀਤਾ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਮੁੱਖ ਭੂਮਿਕਾ ਅਦਾ ਕੀਤੀ। ਅੱਜ ਉਹ ਸਾਰੇ ਨੌਜਵਾਨ ਜਿਹੜੇ ਆ ਆਪਣਾ ਇੱਥੇ ਅ, ਬੰਨ ਬੰਨਣ ਲਈ ਆਏ ਆ। ਤੁਸੀਂ ਦੇਖ ਰਹੇ ਹੋ, ਹੁਣ ਤਾਂ ਮੀਂਹ ਵੀ ਥੋੜਾ ਜਿਹਾ ਹਟ ਗਿਆ। ਵਰਦੇ ਮੀਂਹ ਦੇ ਵਿੱਚ ਸਾਰੇ ਹੀ ਮੁੰਡੇ ਇਹ ਪੈਰਾਂ ਤੋਂ ਲੈ ਕੇ ਸਿਰ ਤੱਕ ਜਿਹੜੇ ਆ ਉਹ ਗਿੱਲੇ ਨੇ, ਪਾਣੀ ਦੇ ਨਾਲ ਮਤਲਬ ਭਿੱਜੇ ਪਏ ਨੇ, ਪਰ ਅ, ਚੜ੍ਹਦੀ ਕਲਾ ਚ ਨੇ। ਤੇ ਅਸੀਂ ਟਾਰਗੇਟ ਮਿੱਥਿਆ ਸੀ ਵੀ ਆਹ ਜਿਹੜਾ ਇੱਕ ਵਜੇ ਤੱਕ ਅਸੀਂ ਜਿਹੜਾ ਬਣਾਉਣਾ, ਇਹ ਬੰਨ ਤੇ ਮੈਨੂੰ ਲੱਗਦਾ ਵੀ ਅਸੀਂ ਇੱਕ ਵਜੇ ਤੋਂ ਪਹਿਲਾਂ ਇਹ ਬੰਨ ਬਣਾ ਕੇ ਫਤਿਹ ਕਰ ਦੇਣਾ। ਲੋਕਾਂ 'ਚ ਵੀ ਤਾਕਤ ਬਹੁਤ ਅਸੀਮ ਹੈ। ਜੇ ਕੁਦਰਤ ਆਪਣਾ ਰੰਗ ਦੱਸਦੀ ਹੈ ਤੇ ਮਨੁੱਖ ਵੀ ਇਸ ਕੁਦਰਤ ਨਾਲ ਸਦਾ ਲੜਿਆ। ਮਨੁੱਖ ਨੇ ਜਿੱਥੇ ਡੈਮ ਬਣਾਏ, ਮਨੁੱਖ ਨੇ ਜਿੱਥੇ ਬਹੁਤ ਕੁਝ ਸਾਰਿਆ, ਪਰ ਨਾਲ ਦੀ ਨਾਲ ਕੁਦਰਤ ਵੀ ਆਪਣਾ ਰੰਗ ਦੱਸਦੀ ਹੈ। ਪਰ ਪੰਜਾਬੀਆਂ, ਬਾਬੇ ਨਾਨਕ ਦੀ ਧਰਤੀ ਹੈ, ਸ਼ਹੀਦ ਆਜ਼ਮ ਕਰਤਾਰ ਸ- ਅਹ ਭਗਤ ਸਿੰਘ ਦੀ ਤੇ ਕਰਤਾਰ ਸਿੰਘ ਸਰਾਭੇ ਦੀ ਧਰਤੀ ਹੈ, ਇਹਦੇ 'ਚ ਬਹੁਤ ਐਨਰਜੀ ਆ। ਸੋ ਉਸ ਐਨਰਜੀ ਦਾ ਤੁਸੀਂ ਪ੍ਰਗਟਾਵਾ ਦੇਖ ਰਹੇ ਹੋ। ਤਿੰਨ ਥਾਵਾਂ ਤੇ ਬੰਨ ਬੰਨੇ ਜਾ ਰਹੇ ਆ ਔਰ ਅਸੀਂ ਸ਼ਾਮ ਤੱਕ ਸਾਡਾ ਅਕੀਦਾ ਵੀ ਇਹਨਾਂ ਤਿੰਨਾਂ ਥਾਵਾਂ ਤੇ ਬੰਨ ਬਣਾ ਕੇ ਜਿਹੜੇ ਭਾਵੇਂ ਰਾਤ ਦੇ ਅੱਠ ਵੱਜਣ, ਅਸੀਂ ਬਣਾ ਕੇ ਵਾਪਸ ਜਾਵਾਂਗੇ। ਸੋ ਲਗਾਤਾਰ ਹੁਣ ਤਿੰਨ ਚਾਰ ਦਿਨ ਜਿੱਥੇ ਜਿੱਥੇ ਰਾਵੀ ਨੂੰ ਖੋਰਾ ਲੱਗ ਰਿਹਾ। ਇੱਕ ਮੈਂ ਗੱਲ ਜਿਹੜੀ ਆ ਭਰੇ ਮਨ ਨਾਲ ਕਹਿਣਾ ਚਾਹੁੰਦਾ ਕਿ ਕੱਲ ਅਸੀਂ ਸਿਉਂਟੀ ਵਾਲੇ ਪਾਸੇ ਗਏ ਆ ਔਰ ਸਿਉਂਟੀ ਵਾਲੇ ਪਾਸੇ ਡੇਢ ਡੇਢ ਸੌ ਫੁੱਟ ਟੋਆ, ਜਿਹੜਾ ਪਿਛਲੇ ਦਸ ਪੰਦਰਾਂ ਸਾਲਾਂ ਦੇ ਦੌਰਾਨ ਇੱਥੇ ਮਾਈਨਿੰਗ ਹੋਈ ਆ, ਮਾਈਨਿੰਗ ਦੇ ਦੌਰਾਨ ਅਰਬਾਂ ਖਰਬਾਂ ਰੁਪਈਆ ਕਮਾ ਕੇ ਉਹ ਲੋਕ ਲੈ ਗਏ ਵਰਦੇ ਮੀਂਹ ਦੇ ਵਿੱਚ। ਸੋ ਤੁਸੀਂ ਵੀ ਮੀਡੀਆ ਵਾਲੇ ਸਾਥੀ ਲਗਾਤਾਰ ਸਾਡੇ ਦੁੱਖ ਨੂੰ, ਸਾਡੇ ਕੰਮਾਂ ਨੂੰ, ਸਾਡੀ ਜਿਹੜੀ ਉਹ ਪੀੜਾ ਨੂੰ ਪੰਜਾਬ ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਦੱਸ ਰਹੇ ਹੋ। ਸੋ ਅਹ, ਲੋਕਾਂ 'ਚ ਖੜੇ ਆ, ਸਾਡੀ ਕੋਸ਼ਿਸ਼ ਆ ਵੀ ਸ਼ਾਮ ਤੱਕ ਜਿਹੜਾ ਅਸੀਂ ਟਾਰਗੇਟ ਮਿੱਥਿਆ ਉਹ ਬੰਨ ਦਾ ਪੂਰਾ ਕਰਕੇ ਜਾਈਏ।